ਰਿਪੁਦਮਨ ਸਿੰਘ ਰੂਪ ਦੇ ਨਾਵਲ ਤੀਲ੍ਹਾ ਦਾ ਅਗਲਾ ਕਾਂਡ 22। ਮੁਰਾਰੀ ਲਾਲ ਸੁਪਰਡੈਂਟ ਨੇ ਸਾਰੇ ਠੇਕੇਦਾਰਾਂ ਨੂੰ ਫੋਨ ਕਰ ਦਿੱਤੇ ਕਿ ਐਗਜ਼ੈਕਟਿਵ ਕਮੇਟੀ ਨੇ ਫੈਸਲਾ ਕਰ ਦਿੱਤਾ ਹੈ ਅਤੇ ਉਹ ਆਪਣੇ ਚੈੱਕ ਸੈਕਟਰੀ ਸਾਹਿਬ ਤੋਂ ਆ ਕੇ ਲੈ ਜਾਣ। ਠੇਕੇਦਾਰ ਆਉਣ ਲੱਗੇ, ਬੜੇ ਖੁਸ਼। ਜਦੋਂ ਐਗਜ਼ੈਕਟਿਵ ਕਮੇਟੀ ਨੇ ਫੈਸਲਾ ਕੀਤਾ ਸੀ ਤਾਂ ਸੁਪਰਡੈਂਟ ਮੁਰਾਰੀ ਲਾਲ ਮੀਟਿੰਗ ਵਿੱਚ ਹੀ ਬੈਠਾ ਸੀ। ਮੁਰਾਰੀ ਲਾਲ ਨੇ ਸਾਰਿਆਂ ਨੂੰ ਦੱਸ ਦਿੱਤਾ ਸੀ ਕਿ ਸੈਕਟਰੀ ਦੇ ਹੁੰਦਿਆਂ ਜੇ ਤੁਹਾਨੂੰ ਕੁਝ ਮਿਲ ਗਿਆ ਤਾਂ ਮਿਲ ਗਿਆ, ਨਹੀਂ ਫਿਰ ਕਦੇ ਨਹੀਂ ਮਿਲਣਾ। ਮੀਟਿੰਗ ਵਿੱਚ ਹੋਈ ਗੱਲਬਾਤ ਵੀ ਉਹਨਾਂ ਨੂੰ ਦੱਸ ਦਿੱਤੀ ਸੀ। ਮੀਟਿੰਗ ਵਿੱਚ ਫੈਸਲਾ ਹੋ ਗਿਆ ਸੀ ਕਿ ਘੱਟੋ ਘੱਟ ਅੱਧੇ ਪੈਸੇ ਅਗਲੇ ਦੇ ਦੇ ਦਿੱਤੇ ਜਾਣ ਤਾਂ ਕਿ ਅਗਲੇ ਦਾ ਹੋਇਆ ਖਰਚ ਤਾਂ ਉਸ ਨੂੰ ਮਿਲ ਸਕੇ। ਇੱਕ ਦਿਨ ਐਤਵਾਰ ਵਾਲੇ ਦਿਨ ਇੱਕ ਠੇਕੇਦਾਰ ਸਿਮਰਨਜੀਤ ਦੇ ਘਰ ਵਾਲੇ ਦਫ਼ਤਰ ਆ ਗਿਆ। ਉਹ ਆਪਣੇ ਨਾਲ ਇੱਕ ਗਿਫਟ ਲੈ ਕੇ ਆਇਆ। ਗਿਫਟ ਵਿੱਚ 5 ਕਿਲੋ ਵਾਲਾ ਵੱਡਾ ਕੁੱਕਰ, ਬਦਾਮ, ਕਾਜੂ, ਪਿਸਤਾ, ਸੌਗੀ, ਅਖਰੋਟ ਆਦਿ ਸਨ। 2 ਬੋਤਲਾਂ ਸ਼ਿਵਾਸ ਰੀਗਲ ਸਕੌਚ ਦੀਆਂ। ਪਰ ਜਦੋਂ ਠੇਕੇਦਾਰ ਦਫ਼ਤਰ ਵਿੱਚ ਆਇਆ ਤਾਂ ਸੈਕਟਰੀ ਸਿਮਰਨਜੀਤ ਘਰ ਨਹੀਂ ਸੀ। ਘਰ ਸੈਕਟਰੀ ਦਾ ਪਿਤਾ ਨਰਦੇਵ ਸਿੰਘ ਸੀ। ਦਫ਼ਤਰ ਲੱਗਿਆ ਹੋਇਆ ਸੀ। ਮੁਨਸ਼ੀ ਪਵਨ ਅਤੇ ਜੂਨੀਅਰ ਆਪਣੇ ਕੰਮੀਂ ਲੱਗੇ ਹੋਏ ਸਨ। ਠੇਕੇਦਾਰ ਨੇ ਸਿਮਰਨਜੀਤ ਦੇ ਡੈਡੀ ਨੂੰ ਪੁੱਛਿਆ, ਸਰ, ਸੈਕਟਰੀ ਸਾਹਿਬ ਕਿੱਥੇ ਨੇ? ਉਹਨਾਂ ਨੂੰ ਮਿਲਣਾ ਹੈ। ਉਹ ਬਾਹਰ ਗਏ ਹੋਏ ਹਨ, ਘੰਟੇ ਕੁ ਖਾਤਰ ਕਹਿ ਕੇ ਗਏ ਸੀ, ਆ ਜਾਂਦੇ ਨੇ, ਜੇ ਬਹੁਤੀ ਕਾਹਲੀ ਹੈ ਤਾਂ ਉਹਨਾਂ ਨੂੰ ਫੋਨ ਕਰ ਲਵੋ। ਦੇਵ ਬੋਲਿਆ। ਉਹ ਨਹੀਂ ਜੀ ਨਹੀਂ, ਕਾਹਲੀ ਨਹੀਂ, ਉਡੀਕ ਲਵਾਂਗਾ। ਠੇਕੇਦਾਰ ਤਹੱਲਮ ਨਾਲ ਬੋਲਿਆ। ਤੁਸੀਂ ਠੇਕੇਦਾਰ ਹੋ, ਬਾਹਰ ਦਾ ਕੋਈ ਕੰਮ ਕਰ ਰਹੇ ਹੋ? ਵਿੱਚੋਂ ਹੀ ਪਵਨ ਮੁਨਸ਼ੀ ਬੋਲਿਆ, ਸਾਰੇ ਰਾਜਕੁਮਾਰ ਹੁਰੀ ਨੇ ਲਿਸਟਾਂ ਦਾ ਕੰਮ ਕਰਦੇ ਸਨ, ਪਰ ਹੁਣ ਲਿਸਟਾਂ ਛਪਣੀਆਂ ਬੰਦ ਹੋ ਗਈਆਂ ਹਨ। ਅੱਛਾ ਅੱਛਾ ਅੱਛਾ, ਠੀਕ ਠੀਕ, ਇਹਨਾਂ ਦਾ ਵੀ ਪਿਛਲਾ ਬਕਾਇਆ ਰਹਿੰਦਾ ਹੋਊ। ਆ ਤੁਸੀਂ ਕੀ ਲੈ ਕੇ ਆਏ ਹੋ? ਦੇਵ ਬੋਲਿਆ। ਸਰ, ਇਹ ਤਾਂ ਮਾਮੂਲੀ ਜਿਹਾ ਗਿਫਟ ਹੈ ਜੀ, ਸਰ ਲਈ ਲੈ ਕੇ ਆਇਆ। ਠੇਕੇਦਾਰ ਬੋਲਿਆ। ਇੱਕ ਗੱਲ ਮੈਂ ਦੱਸਦਾ ਰਾਜਕੁਮਾਰ ਜੀ, ਇਹ ਸਿਮਰਨਜੀਤ ਨੇ ਤੁਹਾਤੋਂ ਨਹੀਂ ਲੈਣਾ। ਤੁਸੀਂ ਪਹਿਲੇ ਬੰਦੇ ਹੋ ਜਿਹੜੇ ਸਾਡੇ ਘਰ ਗਿਫਟ ਲੈ ਕੇ ਆਏ ਹੋ। ਐਂ ਕਰੋ, ਤੁਸੀਂ ਇਹ ਚੁੱਕ ਕੇ ਲੈ ਜਾਓ, ਨਹੀਂ ਤਾਂ ਤੁਹਾਨੂੰ ਇਹ ਮਹਿੰਗਾ ਪਵੇਗਾ। ਨਰਦੇਵ ਸਿੰਘ ਦੇਵ ਨੇ ਬੜੀ ਬੇਬਾਕੀ ਨਾਲ ਠੇਕੇਦਾਰ ਨੂੰ ਕਿਹਾ। ਐਨੇ ਵਿੱਚ ਸਿਮਰਨਜੀਤ ਸਿੰਘ ਵੀ ਆ ਗਿਆ। ਉਹ ਆਉਂਦਿਆਂ ਹੀ ਠੇਕੇਦਾਰ ਨੂੰ ਬੋਲਿਆ, ਓਏ ਆ ਵੀ ਰਾਜਕੁਮਾਰ, ਕਿਵੇਂ ਆਇਆ? ਉਹ ਸਰ, ਬਸ ਤੁਹਾਨੂੰ ਮਿਲਣ ਹੀ ਆਇਆ ਸੀ, ਮੇਰਾ ਵੀ ਬਕਾਇਆ ਰਹਿੰਦਾ ਸੀ। ਤੁਹਾਨੂੰ ਕਿਹਨੇ ਕਿਹਾ ਵੀ ਤੁਹਾਡਾ ਬਕਾਇਆ ਨਹੀਂ ਮਿਲਣਾ? ਕੱਲ੍ਹ ਨੂੰ ਆ ਜਾਵੀਂ, ਲੈ ਜਾਵੀਂ। ਚੰਗਾ ਸਰ, ਗਿਫਟ ਮਨਜ਼ੂਰ ਕਰ ਲੈਣਾ। ਰਾਜਕੁਮਾਰ ਨਿਮਰਤਾ ਨਾਲ ਬੋਲਿਆ। ਦੇਖ ਰਾਜਕੁਮਾਰ, ਤੁਸੀਂ ਪਹਿਲੇ ਬੰਦੇ ਹੋ ਜਿਹੜੇ ਮੇਰੇ ਘਰ ਆਏ ਹੋ ਅਤੇ ਗਿਫਟ ਲੈ ਕੇ ਆਏ ਹੋ। ਮੇਰੇ ਬਾਰੇ ਸਾਰੇ ਜਾਣਦੇ ਨੇ ਕਿ ਮੈਂ ਗਿਫਟ ਨਹੀਂ ਲੈਂਦਾ। ਮੇਰੀ ਇੱਕ ਗੱਲ ਹੋਰ ਸੁਣ, ਮੈਂ ਤੇਰਾ ਗਿਫਟ ਲੈ ਲੈਂਦਾ, ਪਰ ਜੇ ਮੈਂ ਗਿਫਟ ਲੈ ਲਿਆ ਤਾਂ ਤੇਰਾ ਬਕਾਇਆ ਨਹੀਂ ਮਿਲਣਾ। ਦੱਸ ਕੀ ਮਨਜ਼ੂਰ ਹੈ? ਸਿਮਰਨਜੀਤ ਦੀਆਂ ਅੱਖਾਂ ਗੁੱਸੇ ਨਾਲ ਭਰੀਆਂ ਪਈਆਂ ਸਨ। ਰਾਜਕੁਮਾਰ ਇੱਧਰ ਉੱਧਰ ਦੇਖਣ ਲੱਗਾ।
ਰਾਜਕੁਮਾਰ, ਚੁੱਕੋ ਇਹ ਆਪਣਾ ਗਿਫਟ ਫੌਰਨ ਤੇ ਚਲੋ ਉੱਥੋਂ। ਕੱਲ੍ਹ ਨੂੰ ਮੁਰਾਰੀ ਨੂੰ ਨਾਲ ਲਿਆਵੀਂ, ਆਪਣਾ ਬਕਾਇਆ ਲੈ ਜਾਵੀਂ। ਰਾਜਕੁਮਾਰ ਬੜੇ ਹੀ ਭਾਰੀ ਕਦਮਾਂ ਨਾਲ ਗਿਫਟ ਚੁੱਕ ਪੌੜੀਆਂ ਉਤਰ ਰਿਹਾ ਸੀ। ਸਿਮਰਨਜੀਤ ਦੇ ਸੈਕਟਰੀ ਦੇ ਕੰਮ ਨੂੰ ਬਾਰ ਬਹੁਤ ਪਸੰਦ ਕਰਦੀ ਸੀ। ਲਗਭਗ 6-7 ਸਾਲ ਲੰਘ ਗਏ ਸਨ ਸਿਮਰਨਜੀਤ ਸਿੰਘ ਨੂੰ ਸੈਕਟਰੀ ਬਣਿਆ। ਹੁਣ ਵਕੀਲ ਚਾਹੁੰਦੇ ਸਨ ਕਿ ਸਿਮਰਨਜੀਤ ਹੁਣ ਪ੍ਰਧਾਨ ਦੀ ਚੋਣ ਲੜੇ, ਪਰ ਸਿਮਰਨਜੀਤ ਸਿੰਘ ਵਕੀਲਾਂ ਦੀ ਗੱਲ ਮੰਨ ਕੇ ਚੋਣ ਨਹੀਂ ਲੜ ਰਿਹਾ ਸੀ। ਉਹ ਸਮਝਦਾ ਸੀ ਕਿ ਬਾਰ ਦੇ ਕੰਮ ਕਰਨ ਨਾਲ ਉਹਦੀ ਵਕਾਲਤ ਦਾ ਕੰਮ ਪਿੱਛੇ ਚਲਿਆ ਜਾਂਦਾ ਹੈ। ਪਹਿਲੀ ਜੂਨੀਅਰ ਵਕੀਲ ਮਨਜੀਤ ਕੌਰ ਦਾ ਵਿਆਹ ਹੋ ਗਿਆ ਸੀ ਕਿਸੇ ਜ਼ਿਲ੍ਹਾ ਜੱਜ ਨਾਲ, ਜਿਹੜਾ ਚੰਡੀਗੜ੍ਹ ਤੋਂ ਦੂਰ ਦੁਰਾਡੇ ਪੈਂਦਾ ਸੀ, ਸਮਝੋ ਪੰਜਾਬ ਅਤੇ ਰਾਜਸਥਾਨ ਦੀ ਹੱਦ ਉੱਤੇ। ਕਿਸੇ ਦੀ ਸਿਫਾਰਸ਼ ਨਾਲ ਹੁਣ ਹੋਰ ਕੁੜੀ ਸੁਨੀਤਾ ਆ ਗਈ, ਜਿਹੜੀ ਮਨਜੀਤ ਕੌਰ ਵਾਂਗ ਹੀ ਬੜੀ ਜ਼ਹੀਨ ਤੇ ਸਾਊ ਸੀ। ਉਹ ਵੀ ਮਨਜੀਤ ਕੌਰ ਵਾਂਗ ਇੱਕ ਸਾਲ ਵਿੱਚ ਬੇਬਾਕੀ ਨਾਲ ਕੇਸ ਕਰਨ ਲੱਗ ਪਈ ਸੀ। ਉਹਦੇ ਸਿਰ ਉੱਤੇ ਵੀ ਉਹਨੂੰ ਕੋਈ ਫਿਕਰ ਨਹੀਂ ਸੀ। ਮੁਨਸ਼ੀ ਪਵਨ ਅਤੇ ਸਟੈਨੋ ਨਰਦੇਵ ਸਿੰਘ ਤੇ ਸਿਮਰਨਜੀਤ ਸਿੰਘ ਨਾਲ ਕੰਮ ਕਰਕੇ ਬੜੇ ਖੁਸ਼ ਸਨ। ਸਿਮਰਨਜੀਤ ਸਿੰਘ ਉਂਝ ਵੀ ਪੈਸੇ ਦੇਣ ਵਿੱਚ ਕੰਜੂਸ ਨਹੀਂ ਸੀ। ਪਵਨ ਨੂੰ ਹੁਣ ਕਲਾਇੰਟ ਵੀ ਆਰਡਰਾਂ ਦੇ ਕਈ ਵਾਰ 5-5 ਹਜ਼ਾਰ ਰੁਪਏ ਦੇ ਜਾਂਦੇ ਸਨ। ਸਿਮਰਨਜੀਤ ਕਲਾਇੰਟਾਂ ਦੇ ਕੇਸਾਂ ਅਨੁਸਾਰ ਜੂਨੀਅਰ ਵਕੀਲ ਤੇ ਮੁਨਸ਼ੀ ਨੂੰ ਚੰਗੇ ਪੈਸੇ ਦਵਾ ਦਿੰਦਾ ਸੀ। ਕਲਾਇੰਟ ਬੜੇ ਖੁਸ਼। ਸਿਮਰਨਜੀਤ ਸਿੰਘ ਜਿੰਨੇ ਪੈਸੇ ਲੈਂਦਾ ਦੇ ਦਿੰਦੇ ਸਨ। ਉਹ ਸਮਝਦੇ ਸਨ ਕਿ ਵਕੀਲ ਬੜਾ ਵੱਖਰਾ ਹੈ ਹੋਰਾਂ ਵਕੀਲਾਂ ਨਾਲੋਂ। ਇਹ ਆਪਣੇ ਨਾਲ ਕੰਮ ਕਰਨ ਵਾਲਿਆਂ ਦਾ ਜਿੱਥੇ ਸਤਿਕਾਰ ਕਰਦਾ, ਉੱਥੇ ਪੈਸੇ ਪੱਖੋਂ ਤੰਗ ਨਹੀਂ ਰਹਿਣ ਦਿੰਦਾ। ਉਂਝ ਵੀ ਹਰ ਸਾਲ ਚੰਗੇ ਪੈਸੇ ਜੂਨੀਅਰ ਅਤੇ ਮੁਨਸ਼ੀ ਦੇ ਵਧਾਉਂਦਾ ਰਹਿੰਦਾ ਹੈ। ਹੁਣ ਚੰਗੇ ਚੰਗੇ ਕਲਾਇੰਟਾਂ ਦੇ ਕੇਸ ਉਸ ਕੋਲ ਆਉਣ ਲੱਗ ਪਏ ਸਨ। ਇੱਕ ਦਿਨ ਨਰਦੇਵ ਸਿੰਘ ਦੇਵ ਨੂੰ ਉਹਦਾ ਇੱਕ ਪੁਰਾਣਾ ਦੋਸਤ ਕਹਿੰਦਾ, ਦੇਖੋ ਦੇਵ ਜੀ, ਬੜੇ ਵਕੀਲ ਦੇਖੇ ਹਨ, ਕਹਿੰਦੇ ਕੁਝ ਨੇ, ਕਰਦੇ ਕੁਝ ਨੇ। ਕਦੇ ਸਮੇਂ ਸਿਰ ਕੇਸ ਫਾਈਲ ਨਹੀਂ ਕਰਨਗੇ, ਲਾਰੇ ਲਾਈ ਰੱਖਣਗੇ। ਪਰ ਤੁਸੀਂ ਜੋ ਕਹਿੰਦੇ ਹੋ ਕਰਦੇ ਹੋ। ਤੁਹਾਡੇ ਦਫ਼ਤਰ ਵਿੱਚ ਕੇਸ ਪੈਂਡਿੰਗ ਨਹੀਂ ਪਏ ਹੁੰਦੇ। ਮੈਂ ਨਹੀਂ, ਤੁਹਾਡੇ ਬਾਰੇ ਹੋਰ ਲੋਕਾਂ ਦੀ ਵੀ ਇਹੋ ਰਾਏ ਹੈ। ਦੇਖੋ ਉਜਾਗਰ ਸਿੰਘ, ਜਦੋਂ ਟੀਚਰ ਯੂਨੀਅਨ ਵਿੱਚ ਕੰਮ ਕਰਦੇ ਸਾਂ, ਕਦੇ ਅਧਿਆਪਕਾਂ ਨਾਲ ਝੂਠ ਨਹੀਂ ਬੋਲੇ, ਸਭ ਦੇ ਕੰਮ ਕਰਵਾਉਂਦੇ ਰਹੇ। ਜਿਹੜੇ ਕੰਮ ਨਹੀਂ ਸਨ ਹੋਣ ਵਾਲੇ ਹੁੰਦੇ, ਉਹਨਾਂ ਬਾਰੇ ਸਪਸ਼ਟ ਕਹਿ ਦਿੰਦੇ ਸਾਂ ਕਿ ਹੋਣ ਵਾਲਾ ਨਹੀਂ। ਦੇਵ ਨੇ ਕਿਹਾ, ਦੇਵ ਜੀ, ਇਮਾਨਦਾਰੀ ਕੰਮ ਆਉਂਦੀ ਹੈ। ਤੁਹਾਡੀ ਇਮਾਨਦਾਰੀ ਤਾਂ ਪਹਿਲਾਂ ਯੂਨੀਅਨ ਵਿੱਚ ਕੰਮ ਕਰਨ ਵੇਲੇ ਮਸ਼ਹੂਰ ਸੀ। ਤੁਸੀਂ ਅਧਿਆਪਕਾਂ ਦੇ ਕੰਮਾਂ ਲਈ ਕਿਵੇਂ ਅਫਸਰਾਂ ਦੀ ਝਾੜ ਬਾਕੀ ਕਰ ਦਿੰਦੇ ਸੀ। DEO, DPI ਉਂਝ ਵੀ ਤੁਹਾਡਾ ਸਤਿਕਾਰ ਕਰਦੇ ਸਨ। ਉਹ ਜਾਣਦੇ ਸਨ ਕਿ ਆਪਣੇ ਜ਼ਾਤੀ ਕੰਮਾਂ ਲਈ ਨਹੀਂ ਲੜਦਾ ਦੇਵ, ਹੋਰਾਂ ਦੇ ਕੰਮਾਂ ਲਈ ਲੜਦਾ, ਇਸੇ ਲਈ ਤੁਹਾਡਾ ਦਫ਼ਤਰਾਂ ਵਿੱਚ ਕੋਈ ਕੰਮ ਨਹੀਂ ਸੀ ਰੁਕਦਾ। ਉਜਾਗਰ ਸਿੰਘ ਅਧਿਆਪਕਾਂ ਦੀ ਇੱਕ ਹੋਰ ਰਿਟ ਦੇ ਗਿਆ ਸੀ, ਜਿਸ ਵਿੱਚ ਅਜੇ 100 ਕੁ ਅਧਿਆਪਕਾਂ ਨੇ ਦਸਤਖਤ ਕੀਤੇ ਸਨ। ਇਸ ਤਰ੍ਹਾਂ ਦਾ ਕੇਸ ਸਾਰੇ ਪੰਜਾਬ ਦੇ ਕਾਫੀ ਟੀਚਰਾਂ ਦਾ ਸੀ। ਉਜਾਗਰ ਸਿੰਘ ਕਹਿ ਰਿਹਾ ਸੀ ਕਿ ਉਹ ਪੰਜਾਬ ਦੇ ਹੋਰ ਆਗੂਆਂ ਨਾਲ ਗੱਲ ਕਰ ਰਿਹਾ। ਉਸਨੇ ਦੱਸਿਆ ਸੀ ਕਿ 400-500 ਅਧਿਆਪਕ ਆਪਣੇ ਪਰਟੀਕੂਲਰ ਉਸ ਕੋਲ ਦੇ ਜਾਣਗੇ, ਫੀਸ ਵੀ ਸਾਰਿਆਂ ਦੀ ਆ ਜਾਵੇਗੀ। ਉਜਾਗਰ ਸਿੰਘ ਦੇ ਜਾਣ ਮਗਰੋਂ ਮੁਨਸ਼ੀ ਪਵਨ ਅਤੇ ਸੁਨੀਤਾ ਨੇ ਕਾਗਜ਼ ਪੱਤਰ ਸੰਭਾਲਣੇ ਸ਼ੁਰੂ ਕਰ ਦਿੱਤੇ। ਕਲਾਇੰਟਾਂ ਦੇ ਦਸਤਖਤਾਂ ਵਾਲਾ ਕਾਗਜ਼, ਵਕਾਲਤਨਾਮੇ ਜਿਹੜੇ ਕਾਫੀ ਗਿਣਤੀ ਵਿੱਚ ਸਨ। ਵਕਾਲਤਨਾਮੇ ਕਿਉਂਕਿ ਵੱਖ-ਵੱਖ ਥਾਈਂ ਜਾਂਦੇ ਹੁੰਦੇ ਸਨ, ਇਸ ਲਈ ਇਹਨਾਂ ਦੀ ਗਿਣਤੀ ਵੱਧ ਜਾਂਦੀ ਸੀ। ਸਿਮਰਨਜੀਤ ਸਿੰਘ ਹੋਰੀਂ ਅਜੇ ਉੱਠਣ ਹੀ ਲੱਗੇ ਸਨ ਕਿ ਦੋ ਤਿੰਨ ਵਕੀਲ ਉਹਨਾਂ ਕੋਲ ਆ ਬੈਠੇ ਤੇ ਕਹਿਣ ਲੱਗੇ, ਅੰਕਲ ਕਹੋ ਸਿਮਰਨਜੀਤ ਨੂੰ ਐਤਕੀਂ ਪ੍ਰਧਾਨ ਦੀ ਚੋਣ ਲੜੇ, ਐਨਾ ਚਿਰ ਹੋ ਗਿਆ ਸੈਕਟਰੀ ਦੀ ਚੋਣ ਲੜੇ ਨੂੰ। ਅੰਕਲ ਸਿਮਰਨਜੀਤ ਜਿੱਤੂਗਾ, ਪੱਕਾ ਜਿੱਤੂਗਾ, ਇਹ ਚੋਣ ਤਾਂ ਲੜੇ ਇੱਕ ਵਾਰ। ਉਹ ਦੇਖ ਵੀ ਇਹਦੀ ਮਰਜ਼ੀ ਹੈ, ਮੈਂ ਤਾਂ ਕਹਿਣਾ ਲੜ ਲਵੇ। ਪਰ ਸਿਮਰਨਜੀਤ ਸਿੰਘ ਮੁਸਕੜੀਆਂ ਹੱਸ ਰਿਹਾ ਸੀ, ਜਿਵੇਂ ਉਹਨੂੰ ਪ੍ਰਧਾਨ ਬਣਨ ਦਾ ਕੋਈ ਚਾਅ ਨਾ ਹੋਵੇ। ਇੱਕ ਦਿਨ ਐਤਵਾਰ ਵਾਲੇ ਦਿਨ ਪੰਜਾਬ ਦੀ ਇੱਕ ਕਾਰਪੋਰੇਸ਼ਨ ਦੇ ਕੁਝ ਮਿਊਂਸੀਪਲ ਕੌਂਸਲਰ ਆਏ। ਉਹਨਾਂ ਨੂੰ ਕਿਸੇ ਨੇ ਚੰਗਾ ਵਕੀਲ ਜਿਹੜਾ ਵਿਰੋਧੀਆਂ ਦੇ ਨਾਲ ਨਾ ਮਿਲੇ ਬਾਰੇ ਦੱਸ ਪਾਈ। ਦੋ ਤਿੰਨ ਗੱਡੀਆਂ ਵਿੱਚ ਉਹ 8-10 ਜਣੇ ਆਏ ਸਨ। ਪੌੜੀਆਂ ਚੜ੍ਹ ਕੇ ਸਾਰੇ ਥਾਂ ਥਾਈਂ ਬੈਠ ਗਏ, ਜਿੱਥੇ ਕਿਸੇ ਨੂੰ ਥਾਂ ਮਿਲ ਸਕੀ। ਪੰਜ ਚਾਰ ਬਾਹਰ ਬਰਾਂਡੇ ਵਿੱਚ ਬੈਠ ਗਏ, ਜਿੱਥੇ ਇੱਕ ਮੇਜ਼ ਦੁਆਲੇ 4-5 ਕੁਰਸੀਆਂ ਪਈਆਂ ਸਨ। ਮੁਨਸ਼ੀ ਨੇ ਪੱਖਾ ਲਾ ਦਿੱਤਾ ਤੇ ਪਾਣੀ ਪਿਲਾ ਦਿੱਤਾ। ਉਹਨਾਂ ਵਿੱਚ ਜਿਹੜੇ ਉਹਨਾਂ ਦੇ ਆਗੂ ਸਨ, ਉਹ ਮੂਹਰਲੀਆਂ ਕੁਰਸੀਆਂ ਉੱਤੇ ਬੈਠ ਗਏ। ਉਹਨਾਂ ਨੇ ਦੱਸਿਆ ਕਿ ਉਹਨਾਂ ਦੀ ਕਾਰਪੋਰੇਸ਼ਨ ਵਿੱਚ 50 ਕੌਂਸਲਰ ਹਨ ਤੇ ਇੱਕ ਵੋਟ ਹਲਕੇ ਦੇ MLA ਦੀ ਹੈ। MLA ਨੇ ਠੱਗੀ ਠੋਰੀ ਕਰਕੇ ਆਪਣੇ ਲੜਕੇ ਨੂੰ ਮੇਅਰ ਚੁਣ ਲਿਆ ਤੇ ਡਿਪਟੀ ਮੇਅਰ ਵੀ ਉਹਨਾਂ ਨੇ ਬਣਾ ਲਿਆ। MLA ਦੀ ਪਾਰਟੀ ਦੀ ਸਰਕਾਰ ਹੈ, ਇਸ ਲਈ ਸਾਰੇ ਅਧਿਕਾਰੀ ਤੇ ਪੁਲਿਸ ਵਾਲੇ MLA ਦੀ ਪਿੱਠ ਉੱਤੇ ਸੀ। ਡਿਪਟੀ ਚੀਫ ਮਿਨਿਸਟਰ ਦਾ ਅਧਿਕਾਰੀਆਂ ਨੂੰ ਹੁਕਮ ਸੀ ਕਿ ਹਰ ਹਾਲਤ ਵਿੱਚ ਆਪਣੇ ਮੇਅਰ ਤੇ ਡਿਪਟੀ ਮੇਅਰ ਚੁਣਨੇ ਹਨ। ਉਹਨਾਂ ਨਾਲ ਹੋਈ ਬੇਇਨਸਾਫੀ ਤੇ ਧੱਕੇਸ਼ਾਹੀ ਵਿਰੁੱਧ ਉਹ ਹੁਣ ਹਾਈ ਕੋਰਟ ਜਾਣਾ ਚਾਹੁੰਦੇ ਹਨ। ਸਿਮਰਨਜੀਤ ਨੇ ਬੜੇ ਤਹੱਲਮ ਨਾਲ ਸਾਰਾ ਕੇਸ ਸੁਣਿਆ ਅਤੇ ਸੋਚ-ਸੋਚ ਕੇ ਉਹਨਾਂ ਨੂੰ ਦੱਸਿਆ, ਦੇਖੋ ਵੀ ਮੈਂ ਤੁਹਾਡੇ ਨਾਲ ਹੋਈ ਧੱਕੇਸ਼ਾਹੀ ਤੇ ਵੋਟਾਂ ਦੀ ਗਿਣਤੀ ਵਿੱਚ ਹੋਈ ਹੇਰਾਫੇਰੀ ਦੀ ਰਿਟ ਪਾ ਦਿੰਦਾ। ਅੱਗੇ ਦੇਖੋ ਜੱਜ ਕੀ ਕਹਿੰਦੇ ਨੇ। ਮੈਂ ਇੱਕ ਡਿਵੀਜ਼ਨ ਬੈਂਚ ਦੀ ਜੱਜਮੈਂਟ ਲੱਭ ਲਈ ਹੈ, ਜਿਸ ਨਾਲ ਜੇ ਮੇਅਰ ਅਤੇ ਡਿਪਟੀ ਮੇਅਰ ਵਿਰੁੱਧ ਕੋਈ ਇਤਰਾਜ਼ ਹੋਵੇ ਤਾਂ ਉਸ ਦੀ ਹਾਈ ਕੋਰਟ ਵਿੱਚ ਰਿਟ ਪਾਈ ਜਾ ਸਕਦੀ ਹੈ। ਮਿਊਂਸੀਪਲ ਕੌਂਸਲਰਾਂ ਨੇ ਫੀਸ ਬਾਰੇ ਪੁੱਛਿਆ ਤਾਂ ਸਿਮਰਨਜੀਤ ਸਿੰਘ ਨੇ ਪਬਲਿਕ ਦਾ ਕੰਮ ਸਮਝ ਕੇ ਕਿਹਾ ਕਿ ਜੋ ਦੇਣਾ ਚਾਹਣ ਦੇ ਦੇਣ, ਉਹ ਉਹਨਾਂ ਨਾਲ ਫੀਸ ਤੈਅ ਨਹੀਂ ਕਰੇਗਾ। ਸਾਹਮਣੇ ਬੈਠੇ ਸਾਰੇ ਕਲਾਇੰਟ ਬੜੇ ਖੁਸ਼ ਹੋਏ, ਉਹ ਹੱਥ ਜੋੜਨ ਲੱਗੇ। ਉਹਨਾਂ ਦੇ ਆਗੂ ਨੇ ਆਪਣੇ ਕੋਲੋਂ ਬਿਨਾਂ ਗਿਣੇ ਤੋਂ ਪੈਸੇ ਸਿਮਰਨਜੀਤ ਨੂੰ ਫੜਾਏ। ਉਹ ਕੌਂਸਲਰ ਪਹਿਲਾਂ ਗਿਣ ਕੇ ਪੈਸੇ ਲਿਆਇਆ ਸੀ, ਪਰ ਸਿਮਰਨਜੀਤ ਨੇ ਪੈਸੇ ਨਹੀਂ ਗਿਣੇ। ਉਹ ਕਦੇ ਵੀ ਫੀਸ ਨਹੀਂ ਸੀ ਗਿਣਦਾ। ਜੇ ਕਲਾਇੰਟ ਬਹੁਤ ਹੀ ਜ਼ੋਰ ਲਾਵੇ ਤਾਂ ਮੁਨਸ਼ੀ ਪੈਸੇ ਗਿਣ ਲੈਂਦਾ ਸੀ, ਪਰ ਅੱਜ ਤਾਂ ਜਿੰਨੇ ਕਲਾਇੰਟ ਨੇ ਪੈਸੇ ਫੜਾਏ, ਉਸਨੇ ਦਰਾਜ ਖੋਲ੍ਹ ਕੇ ਪੈਸੇ ਉਸ ਵਿੱਚ ਰੱਖ ਦਿੱਤੇ। ਉਹਨਾਂ ਸਾਰਿਆਂ ਨੇ ਬਹੁਤ ਜ਼ੋਰ ਲਾਇਆ ਪੈਸੇ ਗਿਣਨ ਲਈ, ਪਰ ਸਿਮਰਨਜੀਤ ਨੇ ਕਿਹਾ, ਜਦੋਂ ਮੈਂ ਤੁਹਾਨੂੰ ਕਹਿ ਦਿੱਤਾ ਹੈ ਕਿ ਮੈਂ ਤੁਹਾਨੂੰ ਫੀਸ ਨਹੀਂ ਦੱਸਣੀ, ਫਿਰ ਪੈਸੇ ਕਿਉਂ ਗਿਣਾਂ? ਜੋ ਤੁਸੀਂ ਦਿਓਗੇ ਮੈਂ ਲੈ ਲਵਾਂਗਾ। ਮੁਨਸ਼ੀ ਪਵਨ ਨੇ ਵਕਾਲਤਨਾਮੇ ਅਤੇ ਲੋੜੀਂਦੇ ਕਾਗਜ਼ਾਤ ਉੱਤੇ ਦਸਤਖਤ ਕਰਵਾ ਲਏ। ਸਾਰੇ ਹੱਥ ਜੋੜਦੇ ਧੰਨਵਾਦ ਕਰਦਿਆਂ ਪੌੜੀਆਂ ਉਤਰਨ ਲੱਗੇ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।